ਬੁਲਟ ਤੇ ਆਏ ਬਦਮਾਸ਼ਾਂ ਨੇ ਲੁੱਟਿਆ ਦੁਕਾਨਦਾਰ।
ਤੇ ਅਚਾਨਕ ਉਹ ਮਤਲਬ ਚੇਂਜ ਹੋ ਗਏ ਤੇ ਪੈਸੇ ਜਿਹੜੇ ਹੈਗੇ ਆ ਕੱਢ ਕੇ ਇੱਥੇ ਰੱਖ ਦਿੱਤੇ।
ਹਥਿਆਰਾਂ ਦੇ ਦਮ ਤੇ ਵਾਰਦਾਤ ਨੂੰ ਦਿੱਤਾ ਅੰਜਾਮ।
ਤੇ ਉਹ ਮੇਰੀ ਜੇਬ ਨੂੰ ਪੈ ਗਏ। ਪਹਿਲਾਂ ਦਾਅ ਕੱਢ ਲਿਆ ਉਹਨਾਂ ਨੇ, ਦਾਅ ਸੀਗੀ ਉਹਨਾਂ ਦੇ ਕੋਲ, ਦਾਅ ਕੱਢੀ ਤੇ ਕਹਿੰਦੇ ਵੀ ਯਾਨੀ ਕਿ ਤੁਸੀਂ ਪੈਸੇ ਕੱਢਦੇ ਨਹੀਂ ਤਾਂ ਉਪਰਾਵਾ ਦਿੱਤਾ। ਦੂਸਰਾ ਮੁੰਡਾ ਪਿੱਛੋਂ ਦੀ ਆਇਆ, ਜੇਬ ਨੂੰ ਪੈ ਗਿਆ।
ਬੁਲਟ ਤੇ ਭੱਜ ਰਹੇ ਲੁਟੇਰਿਆਂ ਨੂੰ ਫਿਲਮੀ ਸਟਾਈਲ 'ਚ ਗੱਡੀ ਮਾਰ ਸੁੱਟ ਲਿਆ ਥੱਲੇ।
ਪਹਿਲਾਂ ਇਹ ਆਪਣਾ ਦੁਬਈ ਰਹਿ ਕੇ ਆਇਆ, ਦੁਬਈ ਵੀ ਇਹ 2 ਸਾਲ ਕੈਦ 'ਚ ਰਹਿ ਕੇ ਆਇਆ। ਉਸ ਜਗ੍ਹਾ ਦੇ ਉੱਪਰ ਇਹਨਾਂ ਦਾ ਮੋਟਰਸਾਈਕਲ, ਬੁਲਟ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀਗੇ ਤੇ ਮੈਂ ਗੱਡੀ ਪਿੱਛੇ ਉਹਨਾਂ ਦੇ ਮਾਰ ਕੇ ਤੇ ਇਹ ਡਿੱਗ ਗਏ, ਮੋਟਰਸਾਈਕਲ ਫੜਿਆ ਗਿਆ, ਮੋਟਰਸਾਈਕਲ ਮੇਰੇ ਕੋਲ ਹੈ ਜੀ।
ਲੁੱਟ ਦੀ ਪੂਰੀ ਵਾਰਦਾਤ CCTV 'ਚ ਹੋਈ ਕੈਦ। ਜੀ ਹਾਂ, ਜਾਣਕਾਰੀ ਮੁਤਾਬਕ ਤਸਵੀਰਾਂ 'ਚ ਦਿਖਾਈ ਦੇ ਰਹੇ ਇਹ ਬਦਮਾਸ਼ ਬੁਲਟ ਤੇ ਸਵਾਰ ਹੋ ਇਸ ਦੁਕਾਨ ਤੇ ਆਏ ਸੀ। ਪਹਿਲਾਂ ਕੁਝ ਸਮਾਂ ਇਹਨਾਂ ਵੱਲੋਂ ਇੱਧਰ-ਉੱਧਰ ਸਮਾਨ ਦੇਖਿਆ ਗਿਆ, ਫਿਰ ਦੁਕਾਨਦਾਰ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦੇਖਦੇ ਹੀ ਦੇਖਦੇ ਇਹਨਾਂ ਬਦਮਾਸ਼ਾਂ ਨੇ ਡੱਬ 'ਚੋਂ ਤੇਜ਼ਧਾਰ ਹਥਿਆਰ ਕੱਢ ਲਏ। ਮੁਲਜ਼ਮਾਂ ਨੇ ਦੁਕਾਨਦਾਰ ਨੂੰ ਗਲਾਵੇਂ ਤੋਂ ਫੜ ਲਿਆ, ਉਸ ਦੀ ਜੇਬ 'ਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਇਸ ਮੌਕੇ ਦੁਕਾਨ 'ਚ ਮੌਜੂਦ ਲੋਕਾਂ ਵੱਲੋਂ ਇਸ ਮਹਿਲਾ ਵੱਲੋਂ ਕਾਫੀ ਕੋਸ਼ਿਸ਼ ਇਹਨਾਂ ਲੁਟੇਰਿਆਂ ਨੂੰ ਰੋਕਣ ਦੀ ਕੀਤੀ ਗਈ ਹੈ, ਪਰ ਕਾਮਯਾਬ ਨਹੀਂ ਹੋ ਸਕੇ। ਦਿਨ ਦਿਹਾੜੇ ਇਹ ਲੁਟੇਰੇ ਦੁਕਾਨਦਾਰ ਦੇ ਪੈਸੇ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਇਸ ਦੌਰਾਨ ਦੁਕਾਨਦਾਰ ਨੇ ਬਹਾਦਰੀ ਦਿਖਾਉਂਦੇ ਹੋਏ ਆਪਣੀ ਗੱਡੀ ਇਹਨਾਂ ਬੁਲਟ ਸਵਾਰ ਲੁਟੇਰਿਆਂ ਦੇ ਪਿੱਛੇ ਭਜਾ ਲਈ। ਅੱਗੇ ਜਾ ਕੇ ਦੁਕਾਨਦਾਰ ਨੇ ਬੁਲਟ 'ਚ ਆਪਣੀ ਗੱਡੀ ਮਾਰ ਦਿੱਤੀ, ਲੁਟੇਰਿਆਂ ਨੂੰ ਥੱਲੇ ਸੁੱਟ ਲਿਆ। ਦੱਸਿਆ ਜਾ ਰਿਹਾ ਹੈ ਕਿ ਜਾਨ ਬਚਾਉਂਦੇ ਇਹ ਲੁਟੇਰੇ ਮੌਕੇ ਤੋਂ ਪੈਦਲ ਹੀ ਭੱਜ ਨਿਕਲੇ, ਪਰ ਲੁਟੇਰਿਆਂ ਦਾ ਮੋਟਰਸਾਈਕਲ ਦੁਕਾਨਦਾਰ ਦੇ ਹੱਥ ਲੱਗ ਗਿਆ ਤੇ ਇਹ ਮੁਲਜ਼ਮ ਦੁਕਾਨਦਾਰ ਦੇ ਪੈਸੇ ਲਿਜਾਣ 'ਚ ਕਾਮਯਾਬ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਕੋਲੇ ਇੱਥੇ ਦੁਪਹਿਰੇ ਕਸਟਮਰ ਤੌਰ ਦੇ ਉੱਪਰ ਦੋ ਜਵਾਨ ਮੁੰਡੇ ਆਏ ਔਰ ਉਹ ਮੇਰੇ ਨਾਲ ਸੌਦੇ ਸਮਾਨ ਦਾ ਹਿਸਾਬ ਕਿਤਾਬ ਕਰਦੇ ਰਹੇ। ਪਰ ਇਹ ਪਰਲੇ ਪਾਸੇ ਸਕੂਲ ਦੇ ਨਾਲ ਇੱਕ ਮੈਂ ਜੋੜੇ ਚੱਪਲਾਂ ਖਾਲ ਫੀਡ ਦਾ ਵੀ ਬਣਾਇਆ, ਉਹ ਪਹਿਲਾਂ ਜੋੜੇ ਚੱਪਲਾਂ ਦੇਖ ਕੇ ਆਏ ਆ ਔਰ ਉਹਨਾਂ ਨੇ ਮਤਲਬ ਸਾਰਾ ਦੇਖਿਆ ਹਿਸਾਬ ਕਿਤਾਬ, ਅੰਦਰ ਮਾਲ ਦੇ ਵਿੱਚ ਵੀ ਘੁੰਮ ਕੇ ਦੇਖਿਆ ਤੇ ਮੇਰੇ ਤੋਂ ਹਿਸਾਬ ਕਿਤਾਬ ਪੁੱਛਦੇ ਸੀ ਸਮਾਨ ਦਾ। ਤੇ ਅਚਾਨਕ ਉਹ ਮਤਲਬ ਚੇਂਜ ਹੋ ਗਏ ਤੇ ਪੈਸੇ ਜਿਹੜੇ ਹੈਗੇ ਆ ਕੱਢ ਕੇ ਇੱਥੇ ਰੱਖ ਦਿੱਤੇ। ਮੇਰੀ ਜੇਬ ਦੇ ਵਿੱਚ ਪੈਸੇ ਸੀਗੇ 72,600 ਰੁਪਇਆ। ਉਹ ਫੀਡ ਆ ਰਹੀ ਸੀਗੀ, ਮੈਟਰੋਮੈਕਸ ਫੀਡ ਆਉਂਦੀ ਸੀਗੀ ਅੱਜ, ਤੇ ਉਹ ਫੀਡ ਜਿਹੜੀ ਹੈਗੀ ਆ ਮੈਂ ਉਹਦੇ ਵਾਸਤੇ ਪੈਸੇ ਕੱਢ ਕੇ ਰੱਖੇ ਸੀ ਜੀ, ਆਪਣੇ ਜੇਬ ਦੇ ਵਿੱਚ ਹੀ ਪਾਏ ਸੀਗੇ।
ਤੇ ਉਹਨਾਂ ਨੂੰ ਦਿਸ ਪਿਆ ਤੇ ਉਹ ਮੇਰੀ ਜੇਬ ਨੂੰ ਪੈ ਗਏ। ਪਹਿਲਾਂ ਦਾਅ ਕੱਢ ਲਿਆ ਉਹਨਾਂ ਨੇ, ਦਾਅ ਸੀਗੀ ਉਹਨਾਂ ਦੇ ਕੋਲ, ਦਾਅ ਕੱਢੀ ਤੇ ਕਹਿੰਦੇ ਵੀ ਯਾਨੀ ਕਿ ਤੁਸੀਂ ਪੈਸੇ ਕੱਢਦੇ ਨਹੀਂ ਤਾਂ ਉਪਰਾਵਾ ਦਿੱਤਾ। ਦੂਸਰਾ ਮੁੰਡਾ ਪਿੱਛੋਂ ਦੀ ਆਇਆ, ਜੇਬ ਨੂੰ ਪੈ ਗਿਆ। ਉਹਨਾਂ ਨੂੰ ਮੇਰੇ ਨਾਲ ਲੇਡੀ ਇੱਥੇ ਕੰਮ ਕਰਦੇ ਆ, ਉਹਨਾਂ ਨੇ ਵੀ ਉਹਨਾਂ ਨੂੰ ਰੋਕਿਆ ਵੀ ਇੱਦਾਂ ਬੇਟਾ ਨਹੀਂ ਠੀਕ ਹੈਗਾ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ, ਹੈ ਨਾ, ਵੀ ਤੁਸੀਂ ਉੱਦਾਂ ਬਹਿ ਕੇ ਗੱਲ ਕਰੋ, ਜਿਹੜੀ ਚੀਜ਼ ਚਾਹੀਦੀ ਦੱਸੋ। ਤੇ ਲੇਕਿਨ ਹਟੇ ਨਹੀਂ ਉਹ। ਉਹ ਪੈਸੇ ਕੱਢ ਕੇ ਤੇ ਲਾਗੇ ਦੇ ਸੀਗੇ ਜੀ, ਇੱਥੇ ਆਪਣੇ ਸਿਆਣਪੁਰ ਲਾਲੋਵਾਲ ਤੋਂ ਸੀਗੇ, ਉਹ ਆਉਂਦੇ ਜਾਂਦੇ ਰਹਿੰਦੇ ਆ ਬੰਦੇ। ਲੇਕਿਨ ਉਹਨਾਂ ਨੇ ਆਹ ਕੰਮ ਕੀਤਾ, ਅੱਜ ਬਹੁਤ ਬੁਰਾ ਕੀਤਾ, ਜਿਹਦੇ ਵਿੱਚ ਮੇਰੇ ਯਾਨੀ ਕਿ ਨਾ ਇੱਦਾਂ ਪੈਸੇ ਕੱਢ ਕੇ ਲੈ ਗਏ ਸਰ। ਤੇ ਲੇਕਿਨ ਮੈਂ ਫਿਰ ਉਹਨਾਂ ਨੂੰ ਉਸ ਟਾਈਮ ਤਾਂ ਕੁਛ ਨਹੀਂ ਕਿਹਾ, ਮੈਂ ਗੱਡੀ ਦੀ ਚਾਬੀ ਲਈ, ਉਹਨਾਂ ਦੇ ਪਿੱਛੇ ਮੈਂ ਲਾਤੀ ਸੀ ਗੱਡੀ। ਤੇ ਜਿੱਦਾਂ ਹੀ ਇਹ ਅੱਡਾ ਪਾਰ ਹੋਇਆ ਪੈਟਰੋਲ ਪੰਪ ਤੋਂ ਪਰਲੇ ਪਾਸੇ ਗੜ੍ਹਦੀਵਾਲ ਰੋਡ ਨੂੰ, ਉਸ ਜਗ੍ਹਾ ਦੇ ਉੱਪਰ ਇਹਨਾਂ ਦਾ ਮੋਟਰਸਾਈਕਲ, ਬੁਲਟ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀਗੇ ਤੇ ਮੈਂ ਗੱਡੀ ਪਿੱਛੇ ਉਹਨਾਂ ਦੇ ਮਾਰ ਕੇ ਤੇ ਇਹ ਡਿੱਗ ਗਏ, ਮੋਟਰਸਾਈਕਲ ਫੜਿਆ ਗਿਆ, ਮੋਟਰਸਾਈਕਲ ਮੇਰੇ ਕੋਲ ਹੈ ਜੀ। ਤੇ ਉਹ ਮੋਟਰਸਾਈਕਲ ਹੁਣ ਪੁਲਿਸ ਵਾਲੇ ਆਏ ਸੀਗੇ ਆਪਣਾ, ਸਾਨੂੰ ਪੈਂਦਾ ਗੜ੍ਹਦੀਵਾਲ ਥਾਣਾ, ਗੜ੍ਹਦੀਵਾਲ ਥਾਣੇ ਤੋਂ ਆਏ ਸੀ, ਆਪਣੇ SHO ਸਾਹਿਬ ਨੇ ਆਏ ਸੀ ਜੀ, ਨਾਲ ਉਹਨਾਂ ਦੇ ASI ਸਾਹਿਬ ਆਏ ਸੀ, ਇੰਚਾਰਜ ਸਾਹਿਬ ਸੀਗੇ। ਤੇ ਉਹਨਾਂ ਨੇ ਕਾਰਵਾਈ ਜੋ ਸੀ CCTV ਕੈਮਰੇ ਦੇ ਆਧਾਰ ਦੇ ਉੱਪਰ ਸਾਰਾ ਦੇਖਿਆ ਉਹਨਾਂ ਨੇ, ਨਾਲ ਜਿਹੜੇ ਮੌਜੂਦਾ ਕਸਟਮਰ ਸੀਗੇ ਅਗਵਾਹ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਤੇ ਲਿਖ ਕੇ ਪਿੰਡ ਦੇ ਬੰਦਿਆਂ ਨੇ ਵੀ ਉੱਧਰਲਿਆਂ ਨੇ ਹਾਮੀ ਭਰੀ, ਕਹਿੰਦੇ ਵੀ ਹਾਂ ਇਹਨਾਂ ਦਾ ਕੰਮ ਇਹੀ ਹੈ ਜੀ। ਔਰ ਇਹ ਬੰਦੇ ਮਤਲਬ ਯਾਨੀ ਕਿ ਨਾ ਪਹਿਲਾਂ ਇਹ ਆਪਣਾ ਦੁਬਈ ਰਹਿ ਕੇ ਆਇਆ, ਦੁਬਈ ਵੀ ਇਹ 2 ਸਾਲ ਕੈਦ 'ਚ ਰਹਿ ਕੇ ਆਇਆ ਜੀ, ਜਿੱਥੇ ਤੱਕ ਗੱਲਬਾਤ ਹੈ। ਮਤਲਬ ਇਹ ਇੱਦਾਂ ਕਰਕੇ ਯਾਨੀ ਕਿ ਮੇਰਾ ਸਾਰਾ ਯਾਨੀ ਕਿ ਨਾ ਇਹਨਾਂ ਨੇ ਕਾਰਵਾਈ ਕੀਤੀ ਹੈ ਜੀ।
ਇਹ ਵੱਡੀ ਵਾਰਦਾਤ ਦੀਆਂ ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਪਿੰਡ ਸਕਰਾਲਾ 'ਚ ਚਿੱਟੇ ਦਿਨ ਸ਼ਰੇਆਮ ਬੇਖੌਫ ਤਰੀਕੇ ਨਾਲ ਇਹਨਾਂ ਵੱਲੋਂ ਵੱਡਾ ਕਾਂਡ ਕੀਤਾ ਗਿਆ ਹੈ। ਦੁਕਾਨ 'ਚ ਮੌਜੂਦ ਲੋਕਾਂ ਦੀ ਮੌਜੂਦਗੀ 'ਚ ਬੇਖੌਫ ਤਰੀਕੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਵਾਰਦਾਤ ਨੂੰ ਲੈ ਕੇ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਹਾਲਾਂਕਿ ਪੀੜਤ ਦੁਕਾਨਦਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਜ਼ਰੂਰ ਕਰਵਾ ਦਿੱਤੀ ਗਈ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਦੋਂ ਤੱਕ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਖੁਲਾਸੇ ਇਹਨਾਂ ਚੋਰਾਂ ਨੂੰ ਲੈ ਕੇ, ਲੁਟੇਰਿਆਂ ਨੂੰ ਲੈ ਕੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।